ਜੀ। ਆ ਬੈਠੇ ਨੇ ਸਨੀ ਵੀਰ ਜੀ ਤੇ ਆਓ ਹੁਣ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹੋਰ ਵੀਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਜੀ ਵਧੀਆ। ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਸਾਨੂੰ ਬ੍ਰਾਈਡਲ ਵੈਰਾਈਟੀ ਚਾਹੀਦੀ ਆ, ਉਹ ਤੁਸੀਂ ਕੀਤੀ ਆ ਫਿਰ ਸਟਾਰਟ?
ਲੋ ਜੀ, ਸਭ ਤੋਂ ਪਹਿਲੇ ਸਾਡੇ ਸਾਰੇ ਹੀ ਸਤਿਕਾਰਯੋਗ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਟੋਟਲੀ ਫੈਂਸੀ ਰੇਂਜ ਜੀ। ਹੁਣ ਜਿਵੇਂ ਰੱਖੜੀ ਸੀਜ਼ਨ ਜਾ ਚੁੱਕਿਆ ਹੈ, ਹੁਣ ਆਪਾਂ ਕਨਸੈਪਟ ਟੋਟਲੀ ਚੇਂਜ ਕਰਤਾ ਜੀ। ਤੁਹਾਨੂੰ ਸਾਡੇ ਕੋਲ ਇਸ ਟਾਈਮ ਸਾਰੇ ਬੁਟੀਕ ਦੇ ਸੂਟ ਮਿਲਣਗੇ ਜੀ, ਵਧੀਆ ਵਧੀਆ ਓਰੀਜਨਲ ਹੈਂਡ ਵਰਕ ਵਾਲੇ, ਓਰੀਜਨਲ ਬੁਟੀਕਾਂ ਦੇ ਪੀਸ ਮਿਲਣਗੇ ਜੀ। ਅਸੀਂ ਛੋਟੀ ਝਲਕ ਮਾਰ ਰਹੇ ਹਾਂ, ਪਹਿਲੇ ਵੈਰਾਈਟੀ ਚੈੱਕ ਕਰਾਓ ਜੀ। ਅਸੀਂ ਟੋਟਲੀ ਹੈਂਡ ਵਰਕ ਦਾ ਕੰਮ ਆਪਣਾ ਕਾਰੀਗਰ ਕਰਾਉਣਾ ਸ਼ੁਰੂ ਕਰਤਾ ਜੀ। ਜਿਹੜੀਆਂ ਭੈਣਾਂ ਬੁਟੀਕਾਂ ਪਰ ਜਾਂਦੀਆਂ ਸੀਗੀਆਂ, ਪਟਿਆਲੇ ਜਾਂਦੇ ਸੀ, ਮੋਹਾਲੀ ਜਾਂਦੇ ਸੀ ਵੀ ਸੂਟ 20,000 ਦਾ ਬਣ ਰਿਹਾ, 25,000 ਦਾ ਬਣ ਰਿਹਾ, ਤੁਹਾਡੇ ਵਾਸਤੇ ਆਪਾਂ ਉਹ ਅੱਜ ਆਈਟਮਾਂ ਲੈ ਕੇ ਆਏ ਹਾਂ। ਰੇਂਜ ਰਹੂਗੀ ਬੁਟੀਕਾਂ ਨੂੰ ਅੱਧੇ ਨਾਲੋਂ ਵੀ ਘੱਟ ਤੇ ਜੀ। ਸੋ ਜਿਹੜੀ ਭੈਣਾਂ ਨੇ ਘਰੇ ਬੁਟੀਕ ਦਾ ਕੰਮ ਕਰਦੀਆਂ ਜਾਂ ਬੁਟੀਕਾਂ ਖੋਲ੍ਹੀਆਂ ਵੀ ਹੈ, ਜੇ ਉਹਨਾਂ ਨੂੰ ਵੀ ਮਾਲ ਦੀ ਲੋੜ ਹੈਗੀ ਹੈ, ਕਿਸੇ ਦੁਕਾਨਦਾਰ ਨੇ ਚੰਗੀ ਵੈਰਾਈਟੀ ਭਰਨੀ ਹੈ, ਸਾਡੇ ਕੋਲ ਉਹ ਵੀ ਸੰਪਰਕ ਕਰ ਸਕਦੇ ਆ ਜੀ। ਆਹ ਤੁਹਾਨੂੰ ਮੈਂ ਸੂਟ ਦਿਖਾਊਂਗਾ ਜੀ ਤਕਰੀਬਨ 2000 ਤੋਂ ਲੈ ਕੇ 5-6 ਹਜ਼ਾਰ ਤੱਕ।
ਅੱਛਾ, ਇਹ ਤਾਂ ਸਾਰੇ ਫੋਟੋ ਵਾਲੇ ਡਿਜ਼ਾਈਨ ਆ ਵੀਰ ਜੀ।
ਸਾਰੇ ਫੋਟੋਆਂ ਵਾਲੇ ਡਿਜ਼ਾਈਨ ਆਣਗੇ ਜੀ। ਤੇ ਨੰਬਰ ਦੀ ਗੱਲ ਇੱਕ ਹੋਰ ਵੀ ਹੈ, ਮੈਂ ਤੁਹਾਨੂੰ ਸੂਟ ਅੱਜ ਉਹ ਦਿਖਾਊਂਗਾ 2500 ਤੋਂ ਲੈ ਕੇ 6000 6500 ਤੱਕ। ਆਪਾਂ ਵੈਰਾਈਟੀ ਸ਼ੁਰੂ ਕਰੀਏ 20-25 ਹਜ਼ਾਰ ਤੱਕ ਜੀ।
ਅੱਛਾ।
ਠੀਕ ਹੈ ਜੀ, ਆਪਾਂ 20-25 ਹਜ਼ਾਰ ਤੱਕ ਵੈਰਾਈਟੀ ਸ਼ੁਰੂ ਕਰੀ ਵੀ ਹੈ ਜੀ। ਬਹੁਤ ਹੀ ਸੋਹਣੇ ਤੁਹਾਨੂੰ ਸੂਟ ਦੇਣੇ ਹੈ, ਬੜੇ ਹੀ ਪਿਆਰੇ ਡਿਜ਼ਾਈਨ ਦੇਣੇ ਹੈ। ਆ ਲਓ, ਅੱਜ ਵੀਡੀਓ ਡਿਜ਼ਾਈਨ ਚੈੱਕ ਕਰੋ ਸਭ ਤੋਂ ਪਹਿਲਾਂ ਜੀ।
ਇਹ ਪਹਿਲਾ ਡਿਜ਼ਾਈਨ ਆਪਣਾ?
ਹਾਂਜੀ, ਸਭ ਤੋਂ ਪਹਿਲੀ ਗੱਲ ਦੇਖੋ, ਸਾਡੀ ਸਲਵਾਰ ਰਹੇਗੀ ਪਿਓਰ ਕਰੇਪ ਦੀ ਜੀ। ਅਗਰ ਪਿਓਰ ਕਰੇਪ ਨਾ ਰਹੇ ਤਾਂ ਸੂਟ ਰਹੇਗਾ ਫ੍ਰੀ ਜੀ।
ਅੱਛਾ।
ਪਿਓਰ ਵਿਸਕੋਸ ਔਰਗੈਂਜਾ ਦੀ ਸ਼ਰਟ ਹੈ। ਲੋਕਾਂ ਦੇ ਹਜੇ ਉਲਝਾਵੇਂ ਕਾਹਦੇ 'ਚ ਫਸੇ ਪਏ ਆ, ਅਪਾੜਾ ਸਿਲਕ 'ਚ। ਆਪਾਂ ਸਾਰੇ ਪਿਓਰ ਕਰੇਪ ਵਾਲੇ ਬਾਟਮ ਲੈ ਕੇ ਆਏ ਆ। ਆ ਲਓ ਜੀ, ਬਾਜੂਆਂ ਪਰ ਹੈਂਡ ਵਰਕ।
ਹੀ ਹੈਂਡ ਵਰਕ ਹੈ।
ਪ੍ਰੋਪਰ ਹੈਂਡ ਵਰਕ ਹੈ ਜੀ। ਜੇ ਲੋਕ 5-5 ਹਜ਼ਾਰ, 6-6 ਹਜ਼ਾਰ ਵੇਚੀ ਜਾਂਦੇ ਆ, ਤੁਹਾਨੂੰ ਇਦਾਂ ਦਾ ਸੂਟ ਆਪਾਂ 2500 ਸ਼ੁਰੂ ਕਰ ਦੇਣੇ ਜੀ।
ਸਿਰਫ 2500 ਦੇ ਵਿੱਚ?
2500 ਸ਼ੁਰੂ ਕਰ ਦਾਂਗੇ ਜੀ। ਕੋਈ ਡਿਜ਼ਾਈਨ 2800 ਆਊਗਾ, ਕੋਈ 2400 ਆਊਗਾ, ਕੋਈ 3000 ਆਊਗਾ। ਅਜੇ ਮਾਲ ਪਰ ਰੇਟ ਲੱਗਣਾ ਹੈਗਾ। ਇਦਾਂ ਦੇ ਮੋਤੀ ਵਾਲੇ ਡਿਜ਼ਾਈਨ 2500 ਲੈ ਕੇ ਤੁਹਾਨੂੰ 3000 3500 ਬਹੁਤ ਦੇ ਦਾਂਗੇ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਸੀਗਾ, ਭਰਵਾਂ ਦੁਪੱਟਾ ਸੀਗਾ, ਭਰਵਾਂ ਸੂਟ ਸੀਗਾ। ਠੀਕ ਹੈ ਜੀ, ਪਿਓਰ ਕਰੇਪ ਦੀ ਸਲਵਾਰ ਆਏਗੀ। ਡਿਜ਼ਾਈਨ ਤੋਂ ਬਾਅਦ ਨਿਗਾਹ ਕਰਾਓ ਕਸਟਮਰ ਨੂੰ ਸਾਰੇ ਆ ਸਾਰੇ।
ਹਾਂਜੀ ਹਾਂਜੀ।
ਆਹ ਦੇਖੋ ਜੀ, ਸੈਕੰਡ ਡਿਜ਼ਾਈਨ ਪਿਓਰ ਟੈਬੀ ਪਰ। ਜਿਵੇਂ ਸੂਟ ਆ ਗਿਆ 3000 3200 ਰੇਂਜਾਂ ਆ ਗਈਆਂ ਜੀ। ਟੋਟਲੀ ਹੈਂਡ ਵਰਕ ਆਣੇ ਆ। ਜਿਹੜੇ ਫੈਬਰਿਕ ਰਹਿਣਗੇ ਜੀ, ਉਹ ਪਿਓਰ ਰਹਿਣਗੇ, ਕੋਈ ਸੈਮੀ ਫੈਬਰਿਕ ਨਹੀਂ ਰਹੇਗਾ ਜੀ। ਆ ਲਓ।
ਪ੍ਰੋਪਰ ਹੈਂਡ ਵਰਕ ਹੈ।
ਜੇ ਸਲਵਾਰ ਦੀ ਬਾਟਮ ਰਹੇਗੀ ਜੀ, ਉਹ ਪਿਓਰ ਕਰੇਪ ਰਹੇਗੀ।
ਅੱਛਾ, ਬਾਟਮ ਤੇ ਵੀ ਵਰਕ ਹੈ।
ਹਾਂਜੀ, ਤੁਸੀਂ ਫੋਟੋ ਚੈੱਕ ਕਰੋ ਜੀ, ਬਿਲਕੁਲ ਡਿੱਟੋ ਫੋਟੋ ਵਾਲਾ ਪੀਸ ਆਏਗਾ ਹੈਂਡ ਵਰਕ ਵਾਲਾ। ਨਾਲ ਪਿਓਰ ਪਰਲ ਵਰਕ ਦੀ ਲੈਸ ਆਏਗੀ ਜੀ। ਜਿਵੇਂ ਪਰਲ ਵਰਕ ਸੂਟ ਦੇ ਉੱਪਰ ਹੋਇਆ ਪਿਆ ਹੈ, ਆਪਾਂ ਲੈਸਿਸ ਵੀ ਸੇਮ ਪਰਲ ਵਰਕ ਦੇ ਲਵਾਈਆਂ ਵੀ ਹੈ ਜੀ। ਸੂਟਾਂ ਦੀ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਸਾਰੇ ਡਿਜ਼ਾਈਨਰ ਪੀਸ ਆਣਗੇ ਜੀ। ਰੇਂਜ ਉਹੀ 2500 ਤੋਂ ਲੈ ਕੇ ਤੁਹਾਨੂੰ 6500 ਤੱਕ ਤੁਹਾਨੂੰ ਆਪਾਂ ਸਾਰੀ ਨਿਗਾਹ ਕਰਾ ਦੇਣੀ। ਤੇ ਟੋਟਲੀ ਲਗਜ਼ਰੀ ਆਈਟਮਾਂ ਹੈਗੀਆਂ।
ਹਾਂਜੀ, ਹੁਣ ਜਿਵੇਂ ਵਿਆਹ ਵੀ ਸਟਾਰਟ ਹੋ ਗਿਆ ਹਨਾ?
ਇਹ ਤਾਂ ਬਿਲਕੁਲ ਛੋਟਾ ਟ੍ਰੇਲਰ ਦਿਖਾ ਰਹੇ ਹਾਂ ਤੁਹਾਨੂੰ। ਆਈਟਮਾਂ ਦੇਖੋ ਕਿੰਨੀ ਘੈਂਟ ਘੈਂਟ ਆਣੀਆਂ। ਲੋ, ਬਿਲਕੁਲ ਓਕੇ ਫੋਟੋ ਵਾਲੇ ਪੀਸ ਆ ਲੋ।
ਇਹ ਤਾਂ ਸਾਰੀ ਫੋਟੋ ਵਾਲੇ ਬੁਟੀਕ
ਲੋਕਾਂ ਨੇ ਬਰਬਰੀ ਬਰਬਰੀ ਕਰੀ ਸੀ, ਚੈੱਕ ਕਰਿਓ।
ਸੇਮ ਟੂ ਸੇਮ ਆਰਟੀਕਲ ਆਊਗਾ ਬਰਬਰੀ ਪਰ, ਜੋ ਫੋਟੋ ਲੱਗੀ ਵੀ ਹੈ ਉਵੇਂ ਹੀ ਹੈਂਡ ਵਰਕ ਆਊਗਾ ਜੀ। ਆ ਚੈੱਕ ਕਰੋ ਕੰਮ ਜੀ, ਉਦਾਂ ਹੀ ਸੇਮ ਬਾਜੂ ਵਰਕ ਆਣਗੇ। ਆ ਲਓ, ਤੁਸੀਂ ਪੀਸ ਖੋਲ ਕੇ ਆਉਂਦੇ ਨੇ। ਸੇਮ ਟੂ ਸੇਮ ਬਾਜੂ ਵਰਕ ਆਣਗੇ ਜੀ, ਜੋ ਫੋਟੋ ਦੇ ਅੰਦਰ ਹੈ।
ਹਾਂਜੀ।
ਸੇਮ ਟੂ ਸੇਮ ਫਰੰਟ ਰਹੂਗਾ ਜੀ। ਤੁਸੀਂ ਜੀ ਮਾੜਾ ਫੋਟੋ ਕਰਾ ਦਿਓ। ਆ ਲਓ, ਜਿਵੇਂ ਬਾਟਮ ਬਣੀ ਵੀ ਹੈ ਜੀ, ਸੇਮ ਉਦਾਂ ਹੀ ਕੱਟ ਵਾਲੀ ਬਾਟਮ ਆਏਗੀ ਜੀ। ਨਾਲ ਦੁਪੱਟਾ ਆਏਗਾ ਪਿਓਰ ਬਰਬਰੀ ਦਾ ਜੀ।
ਅੱਛਾ, ਦੁਪੱਟਾ ਵੀ ਬਰਬਰੀ ਦਾ ਹੀ ਹੋਊਗਾ?
ਦੁਪੱਟਾ ਬਰਬਰੀ ਦਾ ਜੀ। ਆਈਟਮਾਂ ਬਹੁਤ ਏ ਕਲਾਸ ਮੰਗਾਈ ਹੁਣ। ਆਹ ਦੇਖੋ, ਪੀਸ ਚੈੱਕ ਕਰੋ ਮਾੜਾ ਜਿਹਾ। ਜਿਹੜੀ ਭੈਣੇ ਬ੍ਰਾਈਡਲ ਲੈਣਾ,
ਬ੍ਰਾਈਡਲ ਸੂਟ।
ਇੰਨਾ ਹੀ ਹੈਵੀ ਸੂਟ ਆਊਗਾ, ਇਦਾਂ ਹੀ ਹੈਵੀ ਦੁਪੱਟਾ ਆਊਗਾ ਜੀ। ਕੋਈ 8000 ਲਾਉਣ ਦੀ ਲੋੜ ਨਹੀਂ, ਕੋਈ 9000 ਲਾਉਣ ਦੀ ਲੋੜ ਨਹੀਂ। ਤੁਹਾਨੂੰ ਇਦਾਂ ਦੇ ਆਰਟੀਕਲ 4000 ਰੁਪਏ ਚ, 4500 ਚ ਆਪਾਂ ਬਹੁਤ ਦੇ ਦੇਣੇ ਜੀ। ਆ ਚੈੱਕ ਕਰੋ ਪਹਿਲੇ ਕੰਮ ਜੀ।
ਫਿਰ ਤਾਂ ਤੁਸੀਂ ਵਿਆਹ ਵਾਲੀਆਂ ਕੁੜੀਆਂ ਦਾ ਵੀ ਕੰਮ ਸਸਤੇ 'ਚ ਹੀ ਸਾਰ ਦੇਣਾ।
ਸਭ ਕੁਝ ਸਸਤੇ ਸਾਰ ਦੇਣਾ, ਵਧੀਆ ਸੂਟ ਦੇਣੇ ਆ ਘੱਟ ਰੇਟ ਫਾਇਦੇ ਚ ਜੀ। ਆ ਲਓ।
ਹਾਂਜੀ, ਤਾਂ ਪੂਰਾ ਹੀ ਹੈਵੀ ਹੈ।
ਪੂਰਾ ਹੈਵੀ ਕੰਮ ਹੈ ਜੀ।
ਹਾਂਜੀ।
ਆ ਪਹਿਲੇ ਬਾਜੂ ਚੈੱਕ ਕਰਿਆ ਸੂਟ ਦੇ ਜੀ। ਬਾਜੂ ਨਾਰਮਲ ਹੈ ਕਿ ਹੈਵੀ ਬਣੇ ਹੋਏ ਆ?
ਬਹੁਤ ਜ਼ਿਆਦਾ ਹੈਵੀ ਆ।
ਪੂਰਾ ਫਰੰਟ ਜਾਲ ਆ ਗਿਆ। ਆ ਲਓ, ਉਸ ਤੇ ਬਾਅਦ ਆ ਲਓ।
ਬੋਟਮ ਤੇ ਵੀ?
ਬਾਟਮ ਵੀ ਪੂਰੀ ਹੈਵੀ ਹੈ। ਜਿਹੜੀ ਕੁੜੀਆਂ ਸੂਟ ਆਨੰਦ ਕਾਰਜ ਵਾਸਤੇ ਪਾਣਾ ਹੈ, ਬਹੁਤ ਸੋਹਣਾ ਸੂਟ ਸੀ।
ਹਾਂਜੀ।
ਬਾਟਮ ਵੀ ਹੈਵੀ, ਸੂਟ ਵੀ ਹੈਵੀ, ਬਾਜੂ ਵੀ ਹੈਵੀ। ਜੇ ਸੂਟ ਦੀ ਚੁੰਨੀ ਹੈ, ਉਹਦੇ ਕਹਿਣੇ ਕਿਆ।
ਚੁੰਨੀ ਤੇ ਵੀ ਪੂਰਾ ਜਾਲ ਹੈ।
ਪੂਰੀ ਚੁੰਨੀ ਹੈਵੀ ਹੈ। ਤੁਸੀਂ ਕੋਈ ਵੀ ਰੰਗ ਆਪਣੀ ਮਰਜ਼ੀ ਕਸਟਮਾਈਜ਼ ਕਰ ਸਕਦੇ ਹੋ। ਇਹ ਸਾਰੀ ਵੈਰਾਈਟੀ ਮੇਰੀ ਖੁਦ ਆਪਣੀ ਬਣੀ ਵੀ ਹੈ। ਤੁਹਾਨੂੰ ਜਿੰਨੀ ਵੈਰਾਈਟੀ ਦਿਖਾਊਂਗਾ, ਤੁਸੀਂ ਕਿਸੇ ਵੀ ਡਿਜ਼ਾਈਨ 'ਚ ਕੋਈ ਵੀ ਰੰਗ ਮੇਰੇ ਤੇ ਤਿਆਰ ਵੀ ਕਰਾ ਸਕਦੇ ਆ।
ਅੱਛਾ, ਕਲਰ ਵੀ ਚੇਂਜ?
15 ਦਿਨ ਦਾ ਟਾਈਮ ਪੀਰੀਅਡ ਰਹੇਗਾ। ਫੈਬਰਿਕ ਵੀ ਤੁਹਾਡੀ ਮਰਜ਼ੀ ਲੱਗ ਜਾਊਗਾ, ਦੁਪੱਟਾ ਵੀ ਤੁਹਾਡੀ ਮਰਜ਼ੀ ਲੱਗ ਜਾਊਗਾ, ਕਢਾਈ ਸੇਮ ਆਪਾਂ ਕਰਾ ਕੇ ਦੇ ਦਾਂਗੇ ਜੀ। ਬਹੁਤ ਹੀ ਵਧੀਆ ਆਈਟਮਾਂ ਹੈਗੀਆਂ। ਉਹ ਸੂਟ ਤਕਰੀਬਨ ਮੇਰੇ ਪਾਸ ਬਣਾ ਨੂੰ 4500 ਰੁਪਏ ਦਾ। ਲੋਕ 8-8, 9-9 ਹਜ਼ਾਰ ਰੁਪਏ ਮੰਗੀ ਜਾਂਦੇ ਤੇ ਸੂਟਾਂ ਦਾ। 4500 ਚ ਪੂਰਾ ਪੂਰਾ ਹੈਵੀ ਆਊਗਾ ਜੀ, ਪੂਰਾ ਹੈਵੀ ਆ ਲਓ।
ਪੂਰਾ ਹੈਵੀ ਆ। ਕਰਦੇ ਨੇ।
ਆ ਲਓ, ਹੁਣ ਇਸ ਤਰ੍ਹਾਂ ਸੂਟ ਮੈਂ ਹੋਰ ਦਿਖਾਉਣਾ, ਲਓ। ਆ ਪਿਓਰ ਹੈਂਡ ਵਰਕ ਦਾ, ਆਮ ਦੁਕਾਨਦਾਰ ਦੇ ਵੱਸ ਦੀ ਖੇਡ ਨਹੀਂ ਹੈਗੀ। ਲਓ, ਪਿਓਰ ਕਰੇਪ ਦਾ ਬੇਸ ਰਹੂਗਾ, ਕੰਮ ਚੈੱਕ ਕਰਿਓ। ਸਿਰਫ ਬੁਟੀਕਾਂ ਪਰ ਸੂਟ ਮਿਲਣਾ ਹੈ।
ਹਾਂਜੀ।
ਆਮ ਦੁਕਾਨਾਂ ਪਰ ਸੂਟ ਨਹੀਂ ਮਿਲ ਸਕਦਾ। ਲਓ।
ਇਹੀ ਲੋਕ 15-15, 20-20 ਹਜ਼ਾਰ ਚ ਵੇਚਦੇ ਨੇ।
ਆ ਦੇਖੋ, 4000 ਰੁਪਏ ਸੂਟ ਆ ਟੋਟਲੀ ਹੈਂਡ ਵਰਕ ਦਾ। ਕੰਮ ਚੈੱਕ ਕਰੋ, ਟੋਟਲੀ ਗਲੇ ਪਰ ਹੈਂਡ ਵਰਕ, ਟੋਟਲੀ ਬਾਹਾਂ ਪਰ ਹੈਂਡ ਵਰਕ। ਕੰਮ ਕਲੋਜ਼ਲੀ ਚੈੱਕ ਕਰਾ ਦਿਓ, ਸਾਰਾ ਦਬਕੇ ਦਾ ਕੰਮ ਹੋਇਆ ਪਿਆ, ਹੈਂਡ ਦਾ ਕੰਮ ਹੋਇਆ ਪਿਆ, ਕੋਈ ਜਾਅਲੀ ਕੰਮ ਨਹੀਂ ਹੋਏ ਵੇ, ਲਖਨਵੀ ਕੰਮ ਹੋਏ ਵੇ ਟੋਟਲੀ ਸੂਟਾਂ ਦੇ ਉੱਪਰ। ਬਹੁਤ ਹੀ ਸਟੈਂਡਰਡ ਦੇ ਕੰਮ ਹੈ। ਆਹ ਸਲਵਾਰ ਦੇ ਪੌਂਚੇ ਹੀ ਬਣੇ ਵੇ ਆ।
ਹਾਂਜੀ।
ਸਲਵਾਰ ਦੇ ਪੌਂਚੇ ਹੀ ਬਣਾਏ ਵੇ ਆਪਾਂ।
ਬਾਹਾਂ ਤੇ ਵੀ ਆ।
ਬਾਹਾਂ ਪਰ ਵੀ ਹੈ। ਆ ਲਓ, ਦੁਪੱਟਾ ਪਿਓਰ ਚਿਨੌਨ ਦਾ। 3800, 4000 ਰੁਪਏ ਤੁਹਾਨੂੰ ਕਹਿੰਦੇ ਕਹਾਉਂਦੇ ਸੂਟ ਦੇ ਦਾਂਗੇ। ਕੱਲੀ ਲੇਬਰ ਕੰਮਾਂ ਦੀ 5-5, 6-6 ਹਜ਼ਾਰ ਰੁਪਏ ਲੱਗਦੇ ਆ ਬੁਟੀਕਾਂ ਪਰ ਜਾ ਕੇ ਜੀ।
ਹਾਂਜੀ, ਇਹ ਵੀ ਪ੍ਰੋਪਰ ਫੋਟੋ ਨਾਲ ਦੇ ਹੀ ਆ।
ਅਸਲੀ ਕਮਲ ਦਾ ਦੁਪੱਟਾ ਜਿਹੜਾ 1250 ਰੁਪਏ ਦਾ ਹੁੰਦਾ ਹੈ। ਵਧੀਆ ਲੈਸ ਹੈ, ਵਧੀਆ ਕੰਮ ਹੈ, ਵਧੀਆ ਸੂਟ ਹੈ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। 3800, 4000 ਚ ਕਹਿੰਦੇ ਕਹਾਉਂਦੇ ਬੰਬ ਬੰਬ ਸੂਟ ਮਿਲਣੇ ਆ। ਲਓ, ਇਸ ਸਾਲ ਦਾ ਨਵਾਂ ਕੱਪੜਾ ਹੈ। ਲਓ, ਆ ਲਓ।
ਇਹ ਵੀ ਫੋਟੋ ਨਾਲ ਦਾ ਹੀ ਹੋਊਗਾ?
ਤੁਸੀਂ ਸੂਟ ਤਾਂ ਚੈੱਕ ਕਰੋ ਪਹਿਲੇ, ਆਹ ਕੰਮ ਚੈੱਕ ਕਰਿਓ। ਇਹਦਾ ਬਾਟਮ ਹੈ ਪਿਓਰ ਹੈਂਡ ਵਰਕ ਦੀ। ਕੋਈ ਮਸ਼ੀਨੀ ਕੰਮ ਨਹੀਂ ਆਣੇ ਹੈਗੇ।
ਅੱਛਾ, ਇਹ ਬਾਟਮ ਹੈ।
Jassi ਵੀ ਟੋਟਲੀ ਸਟੈਂਡਰਡ ਦੀ ਵੈਰਾਈਟੀ ਲੈ ਕੇ ਆਇਆ ਜੀ, ਟੋਟਲੀ ਸਟੈਂਡਰਡ। ਆ ਲਓ, ਕੰਮ ਚੈੱਕ ਕਰਿਓ, ਸਾਰੀ ਹੈਂਡ ਵਰਕ ਹੈ। ਜਿਵੇਂ ਫੋਟੋ ਬਣੀ ਹੋਈ ਨਾ ਮਾਡਲ ਦੇ ਪਾਈ ਵੀ, same ditto colour, ditto suit. ਆ ਲਓ, ਬਾਜੂ ਚੈੱਕ ਕਰਿਓ ਮਾੜੇ ਜਿਹੇ, ਪ੍ਰੋਪਰ ਬਾਜੂ। ਜਿਹੜੇ ਸੂਟ ਪਟਿਆਲੇ ਲੈਣ ਜਾਂਦੇ 8-8, 9-9 ਹਜ਼ਾਰ ਦੇ, ਆਪਾਂ ਬੜੇ ਬੜੇ ਸ਼ਹਿਰਾਂ ਜਾਂਦੇ, ਮੌਲਾਂ ਜਾਂਦੇ ਆ, ਇਹ ਸੂਟ ਹੈਗਾ ਸਾਰੇ 4000 ਰੁਪਏ ਦਾ।
ਹਾਂਜੀ।
4000, 4200 ਦੀ ਆਈਟਮਾਂ ਹੈਗੀਆਂ ਜਿਹੜੀ 8-8, 9-9 ਹਜ਼ਾਰ ਚ ਵਿਕਦੀਆਂ।
ਅੱਛਾ।
ਇਹ ਇਕੱਲੇ ਕੰਮ ਕੰਮ ਹੁੰਦੇ ਆ 5-5, 6-6 ਹਜ਼ਾਰ ਦੇ। ਜਿਹੜੀ NRI ਭੈਣਾਂ ਆਉਂਦੀ ਸੀ, ਬੁਟੀਕ ਤੋਂ ਸੂਟ ਲੈ ਕੇ ਆਏ ਆ 12,000 ਦਾ, 13,000 ਦਾ। ਬੁਟੀਕ ਵਾਲੇ ਬਣੇ ਮੈਂ ਜੇ ਠੱਗਣੀ ਹੈ ਵੀ ਗਾਹਕ ਬਾਹਰ ਤੇ ਹੈ, ਠੱਗ ਲਓ। ਸਾਡੇ ਸਾਰੇ ਆਪਣੇ ਕਾਰੀਗਰ ਬਿਠਾਏ ਹੋਏ ਹੈ, ਆਪਣੀ ਸਾਡੀ ਕੰਮ ਹੋ ਰਹੇ ਹੈ, ਜਿਹੜਾ ਮਰਜ਼ੀ ਕਲਰ ਤਿਆਰ ਕਰਾ ਲਿਓ ਤੁਸੀਂ।
ਹਾਂਜੀ।
ਕੋਈ ਵੀ ਮੈਂ ਸੂਟ ਦੇਣਾ, ਉਹ ਵੀ ਤੁਹਾਡਾ ਮੈਂ ਤਿਆਰ ਕਰਾ ਦੂੰਗਾ। ਟੋਟਲੀ ਦਬਕੇ ਦੇ ਕੰਮ ਹੈ, ਹੈਂਡ ਵਰਕ ਦੇ ਕੰਮ ਹੈ, ਪੌਂਚਿਆ ਪਰ ਕੰਮ ਹੈ, ਦੁਪੱਟੇ ਪਿਓਰ ਚਿਨੌਨ ਦੇ ਜੀ।
ਦੁਪੱਟੇ ਦੇ ਵੀ ਲੈਸ
ਜਿਵੇਂ ਫੋਟੋ 'ਚ ਪਾਏ ਮਾਡਲ ਦੇ ਬਿਲਕੁਲ ਡਿੱਟੋ ਸੂਟ ਦੇਣਾ ਆਪਾਂ, ਕੋਈ ਐਕਸਚੇਂਜ ਨਹੀਂ ਕਰਨਾ ਹੈਗਾ। ਸੂਟ ਚੱਕੇ ਬਣਿਆ ਉਹ ਸ਼ਿਮਰ ਦਾ ਜੀ। ਹਲੋ ਨਾ ਦੇਖੋ, ਕੰਮ ਚੈੱਕ ਕਰਿਓ। ਹਲੋ, ਸੂਟ ਤਾਂ ਮੂੰਹ ਤੇ ਬੋਲੂਗੇ ਜੇ ਸਪੈਸ਼ਲ ਹੁੰਦੇ। ਲੋ, ਸੌਰੀ, ਟੈਬੀ ਸਿਲਕ ਦਾ
ਉੱਤੋਂ ਰੰਗ ਇੰਨੇ ਜ਼ਿਆਦਾ ਪਿਆਰੇ ਨੇ।
ਪੂਰਾ ਫਰੰਟ ਆਊਗਾ, ਦੇਖਿਓ ਜੀ। ਇਹ ਸਲਵਾਰ ਚੈੱਕ ਕਰਿਓ, ਪ੍ਰੋਪਰ ਸਲਵਾਰ ਦੇ ਪੂਰੀ ਹੈਵੀ ਪੌਂਚਿਆ ਪਰ ਕਢਾਈ ਹੋਈ ਵੀ ਹੈ।
ਅੱਛਾ।
ਇਦਾਂ ਹੀ ਬਾਜੂ, ਇਦਾਂ ਹੀ ਫਰੰਟ, ਇਦਾਂ ਹੀ ਚੁੰਨੀ ਜੀ। ਰੇਟ ਕਿੰਨਾ ਹੈ? 3200 ਰੁਪਏ ਜੀ।
ਸਿਰਫ 3200?
ਇਹ ਕੱਲਾ ਕੰਮ ਕੰਮ ਦੀ ਮੈਂ ਗਾਰੰਟੀ ਕਰ ਦੂੰਗਾ। ਕਿਸੇ ਦੁਕਾਨਦਾਰ ਨੂੰ ਕੋਈ ਕੰਮ ਕਰਾਉਣਾ, ਉਹਨੇ ਕਹਿਣਾ 6000 ਰੁਪਏ ਕੰਮ ਕੰਮ ਦੀ ਲੇਬਰ ਲੱਗੂਗੀ।
ਹਾਂਜੀ।
ਇਹਦੇ ਵਿੱਚ 800 ਦਾ ਦੁਪੱਟਾ ਲੱਗਿਆ ਪਿਆ, 1200 ਦਾ ਬੇਸ ਲੱਗਿਆ ਪਿਆ। ਤੁਹਾਨੂੰ ਸੂਟ ਮੈਂ ਦੇ ਰਿਹਾ 3200 ਦੇ ਅੰਦਰ।
ਹਾਂ
ਆਮ ਦੁਕਾਨਦਾਰ ਦੇ ਵੱਸ ਦੀ ਖੇਡ ਨਹੀਂ ਹੈਗੀ। ਉਹਨਾਂ ਨੇ ਕਿੰਨਾ ਵਿੱਚ ਸਸਤਾ ਨਹੀਂ ਦੇ ਰਹੇ ਭੈਣੇ, ਆਪਾਂ ਕਮਾ ਵੀ ਰਹੇ ਹਾਂ, ਆਪਾਂ 10% ਕਮਾਈ ਕਰ ਰਹੇ ਹਾਂ ਜੀ।
ਵੀਰ ਜੀ, ਤੁਸੀਂ ਤਾਂ ਬਹੁਤ ਸਸਤੇ 'ਚ ਦੇ ਰਹੇ ਹੋ।
300 ਰੁਪਏ ਆਰਾਮ ਨਾਲ ਆਪਾਂ ਕਮਾ ਰਹੇ ਹਾਂ। ਅਸੀਂ ਬਰਾਬਰ ਥੋੜੀ ਵੇਚ ਰਹੇ ਹਾਂ, ਅਸੀਂ ਗਾਹਕ ਦਾ ਫਾਇਦਾ ਕਰਕੇ ਵੇਚ ਰਹੇ ਹਾਂ।
ਹੂੰ।
ਹੁਣ ਜੇ ਕਿਸੇ ਭੈਣ ਭਰਾ ਨੇ ਬਰੀ ਬਣਾਉਣੀ ਹੈ, ਅਗਲਾ 20 ਸੂਟ ਲੈ ਗਿਆ, ਸਾਡੀ ਦਿਹਾੜੀ ਤੇ 6000 ਰੁਪਏ ਗਈ ਜੀ।
ਅੱਛਾ।
ਅਸੀਂ ਕੱਪੜਾ ਸਸਤਾ ਦੇਣਾ।
ਨਹੀਂ, ਫਿਰ ਵੀ ਵੀਰ ਜੀ, ਪਰ ਬਹੁਤ ਮਹਿੰਗੇ ਵੇਚਦੇ ਨੇ ਲੋਕ।
ਫਿਰ ਉਹ ਹੁਣ ਲੋਕਾਂ ਦਾ ਦਿਮਾਗ ਹੈ ਜੀ, ਜਿਹਨਾਂ ਮਹਿੰਗੇ ਵੇਚਣੇ ਹੈ, ਗੰਡਾਸਾ ਬਣਾਉਣਾ ਗੰਡਾਸੇ ਵਾਲੇ ਕੋਲ ਜਾਓ, ਫਾਇਦਾ ਕਰਨਾ ਸਿੱਧਾ ਮੇਰੇ ਕੋਲ ਆਓ।
ਹੂੰ।
ਸਕਰੀਨਸ਼ਾਟ ਮਾਰ ਕੇ ਆ ਜਾਓ, ਚਾਹੇ ਆਨਲਾਈਨ ਮੰਗਾ ਲਓ। ਹੁਣ ਆਹ ਦੇਖੋ, ਇਹ ਸੂਟ ਦਾ ਚੈਲੰਜ ਕਰ ਦੂੰਗਾ। ਹੈਂਡ ਵਰਕ ਦਾ ਪੀਸ ਹੈ, ਸੇਮ ਫੋਟੋ ਵਾਲਾ। ਹੁਣ ਮੇਰੇ ਪਾਸ ਕੱਲ੍ਹ ਇੱਕ ਗਾਹਕ ਦੀ ਵੀਡੀਓ ਆਈ, ਕਹਿੰਦੇ ਭਾਜੀ ਸੂਟ ਬਣਾਇਆ 7200 ਰੁਪਏ ਦਾ। ਹੁਣ ਸਨੀ ਭਾਜੀ ਕੀ ਕਰ ਸਕਦੇ ਆ?
ਹੂੰ।
ਆਪਾਂ ਨੂੰ ਸੂਟ ਫਾਇਦੇਮੰਦ ਦੇ ਸਕਦੇ ਆ ਨਾ। ਤੁਸੀਂ 7200 ਖਰਚਣਾ ਖਰਚੀ ਚੱਲੋ, ਆਪਾਂ ਸੂਟ ਵੇਚਣਾ 3000 ਰੁਪਏ ਦਾ। ਸਾਰਾ ਹੈਂਡ ਵਰਕ ਹੈ,
ਹਾਂਜੀ, ਪ੍ਰੋਪਰ, ਕੋਈ ਮਸ਼ੀਨੀ ਕਢਾਈ ਨਹੀਂ, ਕੋਈ ਧਾਗੇ ਦੀ ਕਢਾਈ ਨਹੀਂ।
ਐਨ ਕੰਮ ਕਲੋਜ਼ਲੀ ਚੈੱਕ ਕਰਾਓ। ਲੋਕਾਂ ਦੇ ਤਾਂ 8-8, 9-9 ਹਜ਼ਾਰ ਰੁਪਏ ਹੈ।
ਹਾਂਜੀ, ਸਿਰਫ ਔਰ ਸਿਰਫ ਹੈਂਡ ਵਰਕ ਹੈ।
ਹੁਣ ਉਹ ਤੋਂ ਬਾਅਦ ਆ ਚੈੱਕ ਕਰਿਓ, ਜੇ ਸਲਵਾਰ ਪਿਓਰ ਕਰੇਬ ਨਾ ਹੋਵੇ 1 ਲੱਖ ਰੁਪਏ ਇਨਾਮ ਹੈ।
ਜੀ ਸਲਵਾਰ।
750 ਦੀ ਸਲਵਾਰ ਲੱਗੀ ਵੀ ਸੂਟ ਦੇ ਨਾਲ ਜੀ। ਉਸ ਤੇ ਬਾਅਦ ਆ ਲਓ, ਪਿਓਰ ਵਿਸਕੋਸ ਦਾ ਦੁਪੱਟਾ ਸਾ 500 ਰੁਪਏ ਦਾ ਜੀ। 500 ਰੁਪਏ ਸ਼ਰਟ ਦਾ ਕੱਪੜਾ ਹੈ। ਕੱਲਾ ਫੈਬਰਿਕ ਨਹੀਂ ਤਾਂ 2000 ਦਾ ਫੈਬਰਿਕ ਹੈ। ਆਪਾਂ 3000 ਚ ਦੇ ਰਹੇ ਹਾਂ।
ਹਾਂਜੀ।
ਤੁਸੀਂ ਬਾਜ਼ਾਰ ਕੱਲਾ ਹੈਂਡ ਵਰਕ ਕਰਾਉਣ ਜਾਓਗੇ ਤਾਂ 3500 ਤੋਂ ਲੈ ਕੇ 4000 ਰੁਪਏ ਕੱਲੇ ਕੰਮ ਕੰਮ ਦੀ ਲੇਬਰ ਹੈ।
ਹੂੰ।
ਬਹੁਤ ਹੀ ਸੋਹਣਾ ਕੰਮ ਹੈ। ਆ ਕਲੋਜ਼ਲੀ ਕੰਮ ਚੈੱਕ ਕਰੋ ਮਾੜਾ ਸੂਟ ਦਾ।
ਸਾਰਾ ਹੈਂਡ ਵਰਕ ਆਊਗਾ। ਦੇਖੋ, ਦਬਕਾ ਲੱਗਿਆ ਪਿਆ, ਪਰਦੇ ਲੱਗੇ ਵੇ, ਹੈਂਡ ਸਟਾਈਲ ਚੱਲਿਆ ਪਿਆ, ਦੁਪੱਟਾ ਵਧੀਆ ਲੱਗਿਆ ਪਿਆ, ਸਲਵਾਰ ਪਿਓਰ ਕਰੇਪ ਦੀ ਲੱਗੀ ਵੀ। ਕੋਈ ਇਦਾਂ ਦੇ ਜੇ ਤੁਸੀਂ ਡਿਜ਼ਾਈਨਰ ਸੂਟ ਲੈਣੇ ਆ, ਤੁਹਾਨੂੰ ਫਟਾਫਟ Jassi di hatti ਪਰ ਆਉਣਾ ਪੈਣਾ ਹੈ, ਕਿਉਂਕਿ ਰੇਟ ਤੁਹਾਨੂੰ ਇਹੋ ਜਿਹੇ ਦੇਣੇ ਆ ਮੈਂ, ਜਿਹੜਾ ਪੂਰੇ ਪੰਜਾਬ ਦਾ ਚੈਲੰਜ ਰਹੂਗਾ ਜੀ। ਜਿਹੜੇ ਭੈਣਾਂ ਦੂਰ ਬੈਠੀਆਂ ਨੇ, ਦੁਕਾਨ 'ਤੇ ਨਹੀਂ ਆ ਸਕਦੀਆਂ, ਫਟਾਫਟ ਤੁਹਾਨੂੰ ਆਨਲਾਈਨ ਆਰਡਰ ਭੇਜ ਸਕਦੇ ਆ। ਹੁਣ ਆਪਾਂ ਤੁਹਾਡੇ ਘਰੇ ਸ਼ਿਪਿੰਗ ਫ੍ਰੀ ਕਰਾ ਦਾਂਗੇ ਜੀ।
ਅੱਛਾ, ਸ਼ਿਪਿੰਗ ਵੀ ਫ੍ਰੀ?
ਹਰੇਕ ਸੂਟ ਦੀ ਸ਼ਿਪਿੰਗ ਫ੍ਰੀ ਕਰਾ ਦਾਂਗੇ, ਜਿਹੜਾ ਮਰਜ਼ੀ ਸੂਟ ਮੰਗਾ ਲਿਓ। ਹੁਣ ਆਹ ਸੂਟ ਚੱਕਿਓ ਧਾਗੇ ਦਾ। ਇਹ ਮੇਰੇ ਕਸਟਮਰ ਦੇ ਆਰਡਰ ਦੇ ਪੀਸ ਜਾਣੇ ਆ ਜੀ। ਹਾਂ, ਇਹ ਪੀਸ ਸਾਡੇ ਕੈਨੇਡਾ ਜਾਣੇ ਹੈਗੇ, ਤੁਹਾਨੂੰ ਫੋਟੋ ਸ਼ੋਅ ਕਰ ਰਹੇ ਹਾਂ। ਇਹ ਸੇਮ ਬੁਟੀਕ ਤੋਂ।
ਅੱਛਾ, ਤੁਹਾਨੂੰ ਕੈਨੇਡਾ ਤੋਂ ਵੀ ਆਫਰ ਆ ਰਹੇ ਆ?
ਕੈਨੇਡਾ ਤੋਂ, ਅਮਰੀਕਾ ਤੋਂ ਸਭ ਮੰਗਾ ਰਹੇ ਆ ਜੀ। ਹਲੋ।
ਅੱਛਾ।
ਇਹ ਸਾਡੇ ਭੈਣਾਂ ਥੋੜੀ ਭਾਰੀ ਸੀਗੀਆਂ।
ਹਾਂਜੀ।
ਇਹਨਾਂ ਦਾ ਕਿ ਆ ਦੇਖੋ, ਪਹਿਲੇ ਘੇਰਾ ਚੈੱਕ ਕਰਿਓ। ਜਿਹੜੇ ਭੈਣਾਂ ਭਾਰੀ ਨੇ, ਘੇਰੇ ਨਹੀਂ ਬਣਦੇ ਹੈਗੇ, ਆ ਸਪੈਸ਼ਲ 30 ਇੰਚ ਘੇਰੇ ਸੂਟ ਤਿਆਰ ਕਰਾਇਆ ਮੈਂ।
ਅੱਛਾ।
ਪਹਿਲੇ ਫੋਟੋ ਚੈੱਕ ਕਰੋ, ਸੇਮ ਫੋਟੋ ਵਾਲਾ ਪੀਸ ਹੈ। ਸਾਰੇ ਸੂਟ ਪਰ ਹੈਂਡ ਵਰਕ ਦਾ ਕੰਮ ਹੈ, ਫੈਬਰਿਕ ਹੈ ਦੇਖੋ। ਇਹ ਗਾਹਕ ਦੀ ਮਰਜ਼ੀ ਸੀਗੀ ਸੈਲਫ ਫੈਬਰਿਕ ਲਗਾ ਕੇ ਤਿਆਰ ਕਰਾਉਣਾ ਹੈ।
ਅੱਛਾ।
ਪਹਿਲਾਂ ਕੱਪੜਾ 1000 ਰੁਪਏ ਲੱਗਿਆ ਸੂਟ ਨੂੰ ਜੀ। ਫਿਰ ਧਾਗੇ ਦਾ ਕੰਮ ਹੈ, ਬਾਹਾਂ ਪਰ ਕੰਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ।
ਹਾਂਜੀ।
ਠੀਕ ਹੈ, ਟੋਟਲੀ ਬਿਲਕੁਲ ਫੋਟੋ ਨਾਲ ਦਾ ਜੀ, ਇਹ ਕਸਟਮਰ ਚੋਇਸ ਪੀਸ ਤਿਆਰ ਹੋਇਆ ਪਿਆ ਹੈ।
ਬਿਲਕੁਲ ਫੋਟੋ ਨਾਲ ਦਾ ਹੈ।
ਆਹ ਦੇਖੋ ਸਲਵਾਰ ਦੀਆਂ ਮੂਹਰੀਆਂ, ਪ੍ਰੋਪਰ ਸਲਵਾਰ ਦੀਆਂ ਮੂਹਰੀਆਂ, ਚੁੰਨੀ ਪਿਓਰ ਚਿਨੌਨ ਦੀ ਜੀ। ਕਿਉਂਕਿ ਹੁਣ ਨਾ ਪਲੇਨ ਦੁਪੱਟੇ ਟ੍ਰੈਂਡ ਦੁਬਾਰਾ ਆ ਗਿਆ ਬੁਟੀਕ ਵਾਲੇ ਸੂਟਾਂ ਗੱਲ।
ਅੱਛਾ।
ਇਹ ਸੂਟ ਸਾਰੇ ਹੁਣ 3000 ਰੁਪਏ ਲਾ ਕੇ ਦੇਣਾ ਮੈਂ।
ਸਿਰਫ 3000 ਦਾ?
3000 ਦਾ ਬੁਟੀਕ ਵਾਲਾ ਸੂਟ।
ਫੋਟੋ ਵਾਲਾ ਸੂਟ।
ਮੇਰੇ ਕਸਟਮਰ ਨੇ ਕੱਲੇ ਕੰਮ ਦੀ ਲੇਬਰ 4600 ਰੁਪਏ ਪੁੱਛੀ ਸੀਗੀ।
ਹਾਂਜੀ।
ਕੱਲਾ ਕੰਮ 4600 ਚ ਪੁੱਛਿਆ ਸੀਗਾ, ਕੱਪੜਾ ਲੱਗਦਾ ਸੀ ਦੁਕਾਨਦਾਰ 3000 ਰੁਪਏ ਦਾ, 7000 ਰੁਪਏ ਸੂਟ ਬਣ ਰਿਹਾ ਸੀ। ਆਪਾਂ ਸੇਮ ਸੂਟ ਨੂੰ ਕਸਟਮਾਈਜ਼ ਕਰਾ ਕੇ ਦਿੱਤੇ 3000 ਰੁਪਏ ਦੇ ਅੰਦਰ।
ਵੀਰ ਜੀ, ਬੁਟੀਕ ਵਾਲੇ ਸੂਟ 5000 ਤੋਂ ਸਟਾਰਟ ਹੁੰਦੇ ਤੇ ਤੁਸੀਂ 5000 ਦੇ ਵਿੱਚ ਵਿੱਚ ਦੇ ਰਹੇ ਹੋ 3000 ਤੋਂ ਸਟਾਰਟ ਕਰਕੇ।
ਤਿੰਨ ਗੱਲ ਪਤਾ ਕੀ ਹੈ ਜੀ, ਆਪਾਂ ਪ੍ਰੋਫਿਟ ਰੱਖਿਆ ਬਿਲਕੁਲ ਜੈਨੂਅਨ ਜੀ। ਨੰਬਰ 2, ਸਾਡੀ ਕਢਾਈ ਦੀ ਮਸ਼ੀਨਾਂ ਆਪਣੀਆਂ ਲੱਗੀਆਂ ਹੋਈਆਂ, ਹੈਂਡ ਵਰਕ ਦੇ ਕਾਰੀਗਰ ਮੇਰੇ ਆਪਣੇ ਹੈਗੇ ਆ।
ਹਾਂਜੀ। ਅੱਛਾ।
ਹੁਣ ਲੋਕਾਂ ਦਾ ਕੀ ਕੰਮ ਹੈ, ਫੋਟੋ ਮੰਗਾਣੀ ਹੈ, ਕਾਰੀਗਰ ਬਾਹਰ ਤੋਂ ਕੰਮ ਲੈਣਾ, ਅਗਲਾ ਠੋਕ ਕੇ ਵਹਿ ਲੈਂਦਾ ਕੰਮ।
ਅੱਛਾ, ਤਾਂ ਹੀ ਉਹ ਮਹਿੰਗਾ ਵੇਚਦੇ ਆ ਫਿਰ।
ਸਾਡਾ ਫੈਬਰਿਕ ਵੀ ਆਪਣਾ, ਸਾਡੇ ਡਾਇਰ ਵੀ ਸਾਡੇ ਆਪਣੇ ਹੈਗੇ ਆ, ਸਾਡੀ ਮੈਨੂਫੈਕਚਰਿੰਗ ਵੀ ਆਪਣੀ ਹੈਗੀ ਆ।
ਹਾਂਜੀ।
ਅਸੀਂ ਨਿਚੋੜ ਕੱਢ ਕੇ ਸੂਟ ਦੇਣਾ।
ਤੁਸੀਂ ਲੋਕਾਂ ਦਾ ਫਾਇਦਾ ਕਰਦੇ ਹੋ ਬਹੁਤ ਜ਼ਿਆਦਾ।
ਲੋਕਾਂ ਦਾ ਨਹੀਂ, ਤਾਂ ਆਪਣਾ ਫਾਇਦਾ ਕਰ ਰਹੇ ਹਾਂ। ਅਸੀਂ ਤਾਂ 300 400 ਕਮਾ ਰਹੇ ਹਾਂ ਜੀ। ਮੈਂ ਕਾਹਤੇ ਕਹਾਂ ਲੋਕਾਂ ਦਾ ਫਾਇਦਾ ਕਰ ਰਿਹਾ, ਫਾਇਦਾ ਮੈਂ ਆਪਣਾ ਕਰ ਰਿਹਾ। 300 400 ਕਮਾ ਕੇ ਸੂਟ ਦੇ ਰਿਹਾ। ਮੈਨੂੰ ਮੇਰਾ ਰੇਟ ਸਹੀ ਲੱਗਦਾ ਇੰਨਾ ਵੇਚਣਾ ਨੇ, ਓਨਾ ਮਾਲ ਵੱਧ ਵਿਕ ਜਾਂਦਾ।
ਹਾਂ।
ਹੁਣ ਲੋਕਾਂ ਨੇ ਮਹਿੰਗੇ ਲੈਣੇ, ਬਾਜ਼ਾਰ ਜਾ ਕੇ ਲਈ ਜਾਣਾ, ਮੈਂ ਲੋਕਾਂ ਦਾ ਕੋਈ ਕਸੂਰ ਨਹੀਂ ਕੱਢਦਾ ਹੈਗਾ। ਕੋਈ ਅੱਜ ਕੱਲ ਕੀ ਹੈਗਾ, ਕਈ ਭੈਣਾਂ ਦੇ ਮਨ 'ਚ ਕੀ ਵਿਚਾਰ ਚੱਲਦਾ, ਮੈਂ ਸੂਟ 8000 ਦਾ ਲੈਣਾ। ਦੁਕਾਨਦਾਰ ਆਹੀ ਸੂਟ 8000 ਦਾ ਬਣਾ ਕੇ ਵੇਚਦੇ ਆ। ਉਹਨੇ ਘਰ ਤੇ ਸੋਚ ਕੇ ਆਣੇ ਮੈਂ 8000 ਲਾਣਾ।
ਹਾਂਜੀ।
ਦੁਕਾਨਦਾਰ ਨੂੰ ਕੋਈ ਵੈਰਾਈਟੀ ਦੇ, ਰੇਟ ਦੇ, ਆਪਾਂ ਨੂੰ ਰੇਟ ਦੇਣਾ, ਵੈਰਾਈਟੀ ਦੇਣੀ ਹੈ ਜੀ। ਹੁਣ ਆਹ ਪੀਸ ਚੈੱਕ ਕਰੋ ਮਾੜਾ ਜਿਹਾ, ਆ ਚੱਕਿਓ ਪਰਪਲ ਪੀਸ।
ਜਿਹੋ ਜਿਹਾ ਮਰਜ਼ੀ ਸੂਟ ਤੇ ਲੈ ਲਓ, ਜਿਹੋ ਜਿਹਾ ਮਰਜ਼ੀ ਆ। ਦੇਖੋ ਪੀਸ ਕਿੰਨਾ ਸੋਹਣਾ ਆਇਆ ਹੋਇਆ, ਪੂਰਾ A class piece ਆ। ਦੇਖੋ, 3800, 4000 ਰੁਪਏ ਦੇ ਪੀਸ ਹੈਗੇ। ਦੇਖੋ ਕਿੰਨੇ ਭਰਵੇਂ ਭਰਵੇਂ, ਪੂਰੇ ਭਾਰੇ ਭਾਰੇ ਪੀਸ ਹੈ ਦਬਕੇ ਦੇ, ਹੈਂਡ ਵਰਕ ਦੇ। ਸੋ
ਸਿਰਫ ਔਰ ਸਿਰਫ ਹੈਂਡ ਵਰਕ ਹੈ ਇਸ ਤੇ।
ਹੁਣ ਇੱਕ ਬੇਨਤੀ ਕਰੂੰਗਾ, ਮੇਰੇ ਪੇਜ ਨੂੰ ਫੋਲੋ ਕਰ ਲਓ, ਨਵੇਂ ਤੋਂ ਨਵੇਂ ਬੰਦਿਆਂ ਨੂੰ ਭੇਜੋ ਵੀ ਲੋਕਾਂ ਨੂੰ ਪਤਾ ਲੱਗ ਸਕੇ। ਜਿਹੜਾ ਆਪਾਂ ਹੈਂਡ ਵਰਕ ਸੂਟ ਬਾਜ਼ਾਰ ਗੰਡਾਸਾ ਫਰਾ ਕੇ ਆਉਂਦੇ ਆ, ਮੈਂ ਸਿੱਧੀ ਪੰਜਾਬੀ ਭਾਸ਼ਾ 'ਚ ਕਹੂੰਗਾ, ਜੇ ਆਪਾਂ ਗੰਡਾਸਾ ਮਰਾ ਕੇ ਆਉਂਦੇ ਆ, ਜੇ ਗੰਡਾਸੇ ਤੋਂ ਬਚਣਾ ਹੈ, ਫਟਾਫਟ ਪਹੁੰਚੋ Jassi di hatti। ਤੇ ਨੰਬਰ ਤੋਂ ਬੇਨਤੀ ਹੈਗੀ ਹੈ, ਜਿਨ੍ਹਾਂ ਨੇ ਕੱਪੜੇ ਵਿਆਹ ਦੀ ਲੈਣੇ, ਆਪਣੀ ਅਪਾਇੰਟਮੈਂਟ ਲੈ ਕੇ ਆਓ। ਭੀੜ ਬਹੁਤ ਹੁੰਦੀ, ਰੱਬ ਦੀ ਕਿਰਪਾ ਗੱਲ, ਆਪਣੀ ਅਪਾਇੰਟਮੈਂਟ ਲੈ ਕੇ ਆਓ। ਫੋਨ ਪਰ ਕੰਟੈਕਟ ਨੰਬਰ ਹੈਗਾ 8289040094। ਆਪਣਾ ਕਾਲ ਕਰਕੇ ਪਰਮਿਸ਼ਨ ਲੈ ਕੇ ਆਓ ਵੀ ਸਾਨੂੰ ਆ ਕੇ ਸੁੱਖ ਸੁਵਿਧਾ ਨਾਲ ਕੱਪੜਾ ਮਿਲ ਸਕੇ ਜੀ। ਕਈ ਗਾਹਕ ਦੂਰ ਤੋਂ ਆਉਂਦੇ ਆ, ਉਹਨਾਂ ਨੂੰ ਖਾਲੀ ਮੁੜਨਾ ਪੈ ਜਾਂਦਾ ਭੀੜ ਦੇਖ ਕੇ। ਸੋ ਆਪਣੀ ਅਪਾਇੰਟਮੈਂਟ ਲੈ ਕੇ ਆਓ ਜੀ, ਆਪਣਾ ਫਿਕਸ ਕਰਕੇ ਆਓ। ਤੇ ਆਪਣਾ ਐਡਰੈਸ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਆਪਣੀ ਸ਼ਾਪ ਹੈ। ਜਿਨ੍ਹਾਂ ਨੇ ਵੀ ਆਣਾ ਹੈ, ਪਲੀਜ਼ ਕਾਲ ਕਰਕੇ ਹੀ ਆਓ। ਸੋ ਬੇਨਤੀ ਤੁਹਾਡੇ ਭਰਾ ਦੀ। ਸੋ ਸਾਰੀ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਵੀਡੀਓ ਲੈ ਕੇ ਛੇਤੀ ਆਵਾਂਗੇ। ਪੇਜ ਫੋਲੋ ਕਰ ਲਓ, Jassi di hatti, ਬੱਸ ਸਟੈਂਡ ਮੋਰਿੰਡਾ ਸ਼ਹਿਰ। ਧੰਨਵਾਦ ਜੀ।